ਜਿਨ੍ਹਾਂ ਸਤਿਗੁਰ ਪੁਰਖ ਮਨਾਇਆ, ਤਿਨ੍ਹਾ ਨੂੰ ਸਾਰਾ ਜੱਗ ਪੂਜਦਾ। ਜਿਨ੍ਹਾਂ ਸਤਿਗੁਰ ਪੁਰਖ ਮਨਾਇਆ ਹੈ ਬਈ, ਤਿਨ੍ਹਾ ਨੂੰ ਸਾਰਾ ਜੱਗ ਪੂਜਦਾ। ਤਿਨ੍ਹਾ ਨੂੰ ਸਾਰਾ ਜੱਗ ਪੂਜਦਾ। ਹਾਂਜੀ, ਜੋ ਕਿਛ ਕਰੈ ਸੋਈ ਪ੍ਰਭ ਮਾਨੈ ਓਏ RAM ਨਾਮ। ਤਿਨ ਕੀ ਸੋਭਾ ਸਭਨੀ ਥਾਇ ਜਿਨ ਪ੍ਰਭ ਕੇ ਚਰਨ। ਮੇਰੇ RAM, ਹਰ ਸੰਤਾਂ ਜੇ ਵਡ ਨਾ ਕੋਇ, ਭਗਤਾਂ ਬਣ ਆਈ ਪ੍ਰਭ ਆਪਣੇ ਜਲ ਥਲ ਮਹੀਅਲ ਸੋਈ।